ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਆਪਾਂ ਪਿਛਲੀ ਵੀਡੀਓ ਵਿੱਚ ਵਿਆਕਰਨ ਦੇ ਭਾਗ ਸਟਾਰਟ ਕੀਤੇ ਆ ਜੀ। ਉਹਨਾਂ ਵਿੱਚ ਚਾਰ ਭਾਗ ਹੈ। ਜਿਹੜਾ ਪਹਿਲਾ ਭਾਗ ਹੈ, ਉਹਦੇ ਵਿੱਚ ਸੀ ਅੱਖਰ, ਵਰਨ ਜਾਂ ਧੁਨੀ ਬੋਧ। ਹਾਂਜੀ, ਅੱਗੇ ਅੱਖਰ ਵੀ ਜੀ ਹੈ ਦੋ ਕਿਸਮਾਂ ਦੇ ਸੀ। ਉਹ ਕਿਹੜੇ ਹੈ ਜੀ? ਸਵਰ ਤੇ ਵਿਅੰਜਨ। ਵਿਅੰਜਨ, ਹਾਂਜੀ, ਸਵਰ ਜਿਹੜੇ ਆਪਾਂ ਉਹਨਾਂ ਨੂੰ ਕੰਪਲੀਟ ਕਰ ਚੁੱਕੇ ਆ ਪਿਛਲੀ ਵੀਡੀਓ ਵਿੱਚ। ਹੁਣ ਅਸੀਂ ਕਰਾਂਗੇ ਵਿਅੰਜਨ। ਵਿਅੰਜਨ ਉਹ ਧੁਨੀ ਹੁੰਦੀ ਹੈ ਜਿਸ ਨੂੰ ਉਚਾਰਨ ਵੇਲੇ ਉਚਾਰਨ ਅੰਗ ਸਾਹ ਦੀ ਹਵਾ ਨੂੰ ਕਿਸੇ ਨਾ ਕਿਸੇ ਸਥਾਨ ਉੱਤੇ ਥੋੜ੍ਹੀ ਜਾਂ ਜ਼ਿਆਦਾ ਮਾਤਰਾ ਵਿੱਚ ਰੁਕਾਵਟ ਪਾਉਂਦੇ ਹਨ। ਹਾਂਜੀ, ਸਾਹ ਦੀ ਹਵਾ ਨੂੰ ਵੀ ਦੋ ਉਚਾਰਨ ਅੰਗ ਰੋਕਦੇ ਹਨ। ਉਹ ਕਿਹੜੇ ਹੈ ਜੀ? ਚੁਸਤ ਤੇ ਸੁਸਤ। ਚੁਸਤ ਨੂੰ ਕਹਿੰਦੇ ਆ ਇੰਗਲਿਸ਼ ਐਕਟਿਵ ਤੇ ਸੁਸਤ ਨੂੰ ਪੈਸਿਵ। ਸੁਸਤ ਕਹਿੰਦੇ ਉੱਪਰਲਾ ਜਬਾੜਾ ਤੇ ਬੁੱਲ੍ਹ, ਠੀਕ ਹੈ ਜੀ, ਅੱਪਰ ਜੌ ਐਂਡ ਲਿਪਸ। ਉਚਾਰਨ ਅੰਗ ਸਾਹ ਦੀ ਹਵਾ ਨੂੰ ਰੋਕਦੇ ਹਨ। ਜਿਹੜਾ ਸੁਸਤ ਹੈ ਜੀ, ਉਹ ਕੀ ਕਰਦਾ ਹੈ? ਸਾਡੇ ਜਿਹੜੇ ਉਚਾਰਨ ਅੰਗ ਆ, ਉਹਦੀ ਸਾਹ ਦੀ ਹਵਾ ਨੂੰ ਰੋਕਦਾ ਆ। ਹਾਂਜੀ, ਚੁਸਤ ਐਕਟਿਵ, ਜੀਭ ਤੇ ਹੇਠਲਾ ਬੁੱਲ੍ਹ। ਇਹਦੇ ਵਿੱਚ ਕੀ ਆਉਂਦਾ ਆ? ਟੰਗ ਐਂਡ ਲੋਅਰ ਲਿਪਸ, ਜੀਭ ਤੇ ਹੇਠਲਾ ਬੁੱਲ੍ਹ। ਉਚਾਰਨ ਅੰਗ ਵਿਅੰਜਨ ਧੁਨੀਆਂ ਦੇ ਉਚਾਰਨ ਵਿੱਚ ਸਹਾਇਤਾ ਕਰਦਾ ਹੈ। ਹਾਂਜੀ, ਜਿਹੜਾ ਸੁਸਤ ਹੈ ਉਹ ਸਾਡੇ ਸਾਹ ਦੀ ਹਵਾ ਨੂੰ ਰੋਕਦਾ ਹੈ ਤੇ ਜਿਹੜਾ ਚੁਸਤ ਹੈ ਜੀ, ਉਹ ਵਿਅੰਜਨ ਧੁਨੀਆਂ ਦੇ ਉਚਾਰਨ ਵਿੱਚ ਸਹਾਇਤਾ ਕਰਦਾ ਹੈ। ਹਾਂਜੀ, ਵਿਅੰਜਨਾਂ ਦੀ ਵੰਡ ਅਤੇ ਵਰਗੀਕਰਨ। ਹਾਂਜੀ, ਵਿਅੰਜਨਾਂ ਦੀ ਵੀ ਅੱਗੇ ਵੰਡ ਕੀਤੀ ਗਈ ਹੈ ਜੀ। ਉਹ ਦੋ ਤਰੀਕੇ ਨਾਲ, ਉਚਾਰਨ ਸਥਾਨ ਦੇ ਆਧਾਰ 'ਤੇ ਤੇ ਉਚਾਰਨ ਢੰਗ ਦੇ ਸਥਾਨ 'ਤੇ। ਇੱਕ ਹੁੰਦਾ ਉਚਾਰਨ ਸਥਾਨ, ਸਾਡਾ ਜਿਹੜਾ ਬੋਲਣ ਦਾ ਢੰਗ ਜਿਹੜਾ ਆ, ਉਹ ਇਹਦੇ ਵਿੱਚ ਆਉਣਾ ਹੈ, ਤੇ ਸਥਾਨ ਜਿਹੜੀ ਹੈ ਸਾਡੀ ਪਲੇਸ ਕਿਹੜੀ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਹੈਗਾ ਕੰਠੀ, ਕੰਠ, ਸਾਡੇ ਗਲੇ ਵਿੱਚੋਂ ਜਿੱਦਾਂ ਆਵਾਜ਼ ਨਿਕਲਦੀ ਹੈ। ਇਹਦੇ ਵਿੱਚ ਕੀ ਕਰਦੀ ਹੈ? ਕੰਠੀ ਵਿੱਚ ਜੀਭ ਕਦੇ ਕੋਮਲ ਤਾਲੂ ਨੂੰ ਛੂੰਹਦੀ ਹੈ, ਠੀਕ ਹੈ ਜੀ। ਇਹਦੇ ਵਿੱਚ ਜਿਹੜੇ ਅੱਖਰ ਹੈ ਉਹ ਹੈ ਕੱਕਾ, ਖੱਖਾ, ਗੱਗਾ, ਘੱਗਾ, ӈੰਗਾ, ਠੀਕ ਹੈ। ਇਹ ਉਚਾਰ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗਣਾ। ਹਾਂਜੀ, ਨੰਬਰ 2 ਤੇ ਤਾਲਵੀ, ਜੀਭ ਕਦੀ ਕਠੋਰ ਤਾਲੂ ਨੂੰ ਛੂੰਹਦੀ, ਮਤਲਬ ਟੱਚ ਕਰਦੀ ਹੈ। ਇਹਦੇ ਵਿੱਚ ਕਿਹੜੇ ਅੱਖਰ ਹੈ ਜੀ? ਚਿੱਚਾ, ਸ਼ਿਸ਼ਾ, ਜੱਜਾ, ਝੱਝਾ, ਈਆਂ। ਹਾਂਜੀ, ਉਲਟ ਜੀਵੀ, ਉਲਟ ਜੀਵੀ ਨੂੰ ਮੂਰ ਧੁਨੀ ਵੀ ਕਿਹਾ ਜਾਂਦਾ ਹੈ। ਇਹਦੇ ਵਿੱਚ ਕੀ ਹੁੰਦਾ? ਜੀਭ ਕੀ ਕਰਦੀ ਹੈ? ਜੀਭ ਉਲਟੀ ਹੋ ਕੇ ਸਿੱਧੀ ਹੁੰਦੀ ਹੈ, ਜਿਵੇਂ ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। ਹਾਂਜੀ, ਦੰਤੀ, ਦੰਤੀ ਮਤਲਬ ਦੰਦਾਂ, ਜੀਭ ਦੰਦਾਂ ਦੇ ਹੇਠਲੇ ਪਾਸੇ ਛੂੰਹਦੀ ਹੈ। ਹਾਂਜੀ, ਇਹਦੇ ਵਿੱਚ ਜੀਭ ਜਿਹੜੀ ਹੈ ਸਾਡੇ ਦੰਦਾਂ ਦੇ ਅੰਦਰਲੇ ਪਾਸੇ ਨੂੰ ਟੱਚ ਕਰਦੀ ਹੈ, ਜਿਵੇਂ ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਹਾਂਜੀ, ਹੋਂਠੀ ਮਤਲਬ ਸਾਡੇ ਬੁੱਲ੍ਹ, ਲਿਪਸ।
ਕਿਧਰੇ ਬੁੱਲ੍ਹ ਵੀ ਆਪਣੀ ਖਾਸ ਭੂਮਿਕਾ ਨਿਭਾਉਂਦੇ ਹਨ। ਠੀਕ ਹੈ, ਉਹ ਤਾਂ ਪਹਿਲਾਂ ਜੀਭ ਦੀ ਸੀਗੀ, ਹੁਣ ਸਾਡੀ ਕਿਹਦੀ? ਬੁੱਲ੍ਹਾਂ ਦੀ। ਇਹਨਾਂ ਦੇ ਉਚਾਰਨ ਸਮੇਂ ਬੁੱਲ੍ਹ ਆਪਸ ਵਿੱਚ ਛੂੰਹਦੇ ਹਨ, ਟੱਚ ਕਰਦੇ ਹਨ, ਜਿਵੇਂ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਹਾਂਜੀ, ਅਨੁਨਾਸਕੀ ਜਾਂ ਨਾਸਕੀ ਵਿਅੰਜਨ, ਉਹ ਸਾਡੇ ਹੋ ਗਏ ਸੀ ਸਥਾਨ ਤੇ, ਉਚਾਰਨ ਸਥਾਨ ਦੇ ਆਧਾਰ ਤੇ। ਹੁਣ ਇੱਕ ਹੁੰਦੇ ਆ ਅਨੁਨਾਸਕੀ ਜਾਂ ਨਾਸਕੀ ਵਿਅੰਜਨ, ਜਿਹੜੇ ਅੱਖਰਾਂ ਜਾਂ ਵਰਨ ਨੂੰ ਬੋਲਣ ਵੇਲੇ ਆਵਾਜ਼ ਮੂੰਹ ਦੇ ਨਾਲ ਨਾਲ ਨੱਕ ਰਾਹੀਂ ਵੀ ਹੋ ਕੇ ਨਿਕਲੇ, ਉਸ ਨੂੰ ਨਾਸਕੀ ਜਾਂ ਨਾਸਕੀ ਵਿਅੰਜਨ ਧੁਨੀਆਂ ਕਿਹਾ ਜਾਂਦਾ ਹੈ, ਜਿਵੇਂ ਕਿ ਅੰਗਾ, ਈਆ, ਨਾਣਾ, ਨੰਨਾ, ਮੰਮਾ। ਹਾਂਜੀ, ਅਜੋਕੀ ਪੰਜਾਬੀ ਭਾਸ਼ਾ ਵਿੱਚ ਅੰਗਾ, ਈਆ, ਨਾਣਾ ਤੇ ਰਾੜਾ ਤੇ ਸੱਸਾ, ਲੱਲੇ ਪੈਰੀ ਬਿੰਦੀ, ਸੌਰੀ, ਲੱਲੇ ਪੈਰੀ ਬਿੰਦੀ ਧੁਨੀਆਂ ਨਾਲ ਕੋਈ ਸ਼ਬਦ ਸ਼ੁਰੂ ਨਹੀਂ ਹੁੰਦਾ। ਹਾਂਜੀ, ਉਚਾਰਨ ਢੰਗ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਅਰਧ ਸਵਰ ਧੁਨੀਆਂ। ਇਹਦੇ ਵਿੱਚ ਕਿਹੜੇ ਹੁੰਦੇ ਆ? ਯਈਆ ਤੇ ਵਾਵਾ। ਇਹ ਦੋ ਸਵਰ ਵਿੱਚ ਤਬਦੀਲ ਹੋਣ ਦੀ ਸਮਰੱਥਾ ਰੱਖਦੀਆਂ ਹਨ। ਹਾਂਜੀ, ਜਿਵੇਂ ਗਿਆਨੀ, ਗਿਆਨੀ, ਇੱਕ ਯਈਏ ਨਾਲ ਵੀ ਪੈਂਦਾ ਤੇ ਐੜੇ ਨਾਲ ਵੀ, ਠੀਕ ਹੈ, ਗਿਆਨੀ ਤੇ ਗਿਆਨੀ। ਹਾਂਜੀ, ਇੱਕ ਸਵਾਮੀ ਆਪਾਂ ਦੇਖੋ ਪਾਉਂਦੇ ਵਾਵੇ ਨਾਲ, ਸਵਾਮੀ, ਸੁਆਮੀ। ਠੀਕ ਹੈ ਜੀ। ਹੁਣ ਅਸੀਂ ਦੇਖਦੇ ਹਾਂ ਉਚਾਰਨ ਢੰਗ ਦੇ ਆਧਾਰ ਤੇ ਵਿਅੰਜਨ। ਹਾਂਜੀ, ਇੱਕ ਹੁੰਦੇ ਡਕਵੇਂ, ਇੱਕ ਹੁੰਦੇ ਅਡਕਵੇਂ। ਡਕਵੇਂ ਸਾਡੇ ਕੋਲ 15 ਆ ਤੇ ਅਡਕਵੇਂ 14। ਜਿੱਦਾਂ ਕਿ ਪਹਿਲੇ ਤਿੰਨ ਤਿੰਨ ਅੱਖਰ ਗੁਰਮੁਖੀ ਲਿਪੀ ਦੇ, ਸੌਰੀ, ਗੁਰਮੁਖੀ ਦੇ ਵਰਨ ਜਿਹੜੇ ਅੱਖਰ ਆ, ਉਹਨਾਂ ਦੇ ਪਹਿਲੇ ਤਿੰਨ ਤਿੰਨ ਜਿਹੜੇ ਅੱਖਰ ਆ ਉਹ ਡਕਵੇਂ ਆ। ਇਹਨਾਂ ਦੀ ਟੋਟਲ ਗਿਣਤੀ ਹੈਗੀ 15। ਅਡਕਵੇਂ ਵਿੱਚ ਨਾਸਕੀ ਸਾਡੇ ਹੈਗੇ ਆ ਪੰਜ, ਪਾਸਵਿਕ ਲੱਲਾ ਤੇ ਲੱਲੇ ਪੈਰੀ ਬਿੰਦੀ, ਕੰਬਵਾਂ ਰਾਰਾ, ਫਟਕਣਾ ਵਿਅੰਜਨ ਰਾੜਾ, ਅਰਧ ਸਵਰ ਤੇ ਸਕਰਵੇਂ ਜ਼ਈਆ ਤੇ ਵਾਵਾ, ਜਿਵੇਂ ਆਪਾਂ ਹੁਣ ਕੀਤੇ ਆ, ਸੰਘਰਸ਼ਮੀ ਖੈਵੇ ਸੱਸਾ, ਸੱਸ ਪੈਰੀ ਬਿੰਦੀ ਤੇ ਹਾਹਾ।